ਸਭ ਤੋਂ ਪਹਿਲਾਂ ਤਾਂ ਸਾਡੇ ਸਾਰੇ ਹੀ ਮੀਡੀਆ ਦੇ ਨੌਜਵਾਨ, ਅਸੀਂ ਤਾਂ ਕਹਾਂਗੇ ਸਾਡੇ ਬੱਚੇ ਨੇ, ਜਿਹੜੇ ਤੁਸੀਂ ਦਿੱਤੇ ਸਮੇਂ ਤੇ ਆਪਾਂ ਜਿਹੜਾ ਪੀਸੀ ਦਾ ਟਾਈਮ ਦਿੱਤਾ ਜੀ। ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੀ ਸਾਡੀ ਅੱਜ ਸਵੇਰ ਦੀ ਮੀਟਿੰਗ ਹੋਈ ਸੀ, ਬੜਾ ਇੰਤਜ਼ਾਰ ਤੁਹਾਨੂੰ ਕੀਤਾ ਵੀ ਕੀ ਹੈ, ਉਹ ਸਾਡੀ ਜਿਹੜੀ ਪ੍ਰਧਾਨਗੀ ਮੰਡਲ ਦੀ ਤਿੰਨ ਦਿਨਾਂ ਦੀ ਸਾਡੀ ਮੀਟਿੰਗ ਹੋਈ ਹੈ, ਉਹ ਤੇ ਸਾਰੀ ਜਾਣਕਾਰੀ ਦੇਣਗੇ। ਮੈਂ ਸਿਰਫ ਜਿਹੜੇ ਇਸ਼ੂ ਤੇ ਆਪਣੀ ਮੀਟਿੰਗ ਪਿੱਛੇ ਪ੍ਰਸ਼ਾਸਨ ਨਾਲ ਚੱਲੀ, ਇਸ਼ੂ ਦੋ ਸੀਗੇ, ਅਸੀਂ ਇੱਕ ਇਸ਼ੂ ਦੀ ਗੱਲ ਕੀਤੀ ਹੈ ਡੱਲੇਵਾਲ ਸਾਹਿਬ ਕਿ ਡੱਲੇਵਾਲ ਸਾਹਿਬ ਜਿਹੜੇ ਹਸਪਤਾਲ ਹਸਪਤਾਲ ਹੈ, ਹਸਪਤਾਲ ਦੇ ਵਿੱਚ ਜੋ ਕਿਵੇਂ ਗਏ ਕਿਵੇਂ ਗਏ, ਇਹਦੇ ਸਪਸ਼ਟੀਕਰਨ ਸਰਕਾਰ ਕਰੇ। ਜਿੰਨਾ ਚਿਰ ਓਨਾ ਚਿਰ ਕੋਈ ਗੱਲ ਨਹੀਂ ਚੱਲਦੀ। ਡੱਲੇਵਾਲ ਸਾਹਿਬ ਆ ਕੇ ਇੱਥੇ ਤੁਸੀਂ ਉਹਨੂੰ ਛੱਡੋ, ਡੱਲੇਵਾਲ ਸਾਹਿਬ ਇੱਥੇ ਆਉਣ। ਸਾਡੀ ਇਹੀ ਬੇਨਤੀ ਹੈ ਉਹਨਾਂ ਨੂੰ ਕਿ ਜਿੰਨਾ ਚਿਰ ਡੱਲੇਵਾਲ ਸਾਹਿਬ ਨਹੀਂ ਇੱਥੇ ਆਉਂਦੇ, ਉਨੀ ਗਾਹਾਂ ਕੋਈ ਇਸ਼ੂ ਤੇ ਚਰਚਾ ਨਹੀਂ ਹੋਣੀ। ਜਿਹੜੀ ਮੰਨ ਕੇਂਦਰ ਸਰਕਾਰ ਦੀ ਗੱਲ ਹੈ, ਮੰਗਾਂ ਦੀ ਗੱਲ ਹੈ, ਇਹ ਇਸ਼ੂ ਬਾਅਦ ਹੈ। ਡੱਲੇਵਾਲ ਸਾਹਿਬ ਬਾਰੇ ਕੀ ਸੋਚਦੀ ਹੈ ਪੰਜਾਬ ਸਰਕਾਰ? ਸਾਡੀ ਤਾਂ ਗੱਲਬਾਤ ਪੰਜਾਬ ਸਰਕਾਰ ਨਾਲ ਹੈ, ਗੱਲ ਲੰਮੀ ਨਹੀਂ ਹੋਈ, ਸਿਰਫ ਬੈਠੇ ਰਹੇ। ਇਸ ਇਸ਼ੂ ਤੇ ਅਸੀਂ ਇਹ ਜਵਾਬ ਪੁੱਛਿਆ ਕਿ ਜਿਨ੍ਹਾਂ ਦੇ ਡੱਲੇਵਾਲ ਸਾਹਿਬ ਨੂੰ ਪੰਜਾਬ ਸਰਕਾਰ ਮੋਰਚੇ 'ਚ ਭੇਜੇ, ਗਾਹਾਂ ਵਾਲੇ ਇਸ਼ੂ ਆ ਜਿਹੜੇ ਉਹ ਫਿਰ ਵਿਚਾਰ। ਤਾਂ ਅਗਲੀ ਮੈਂ ਇਹ ਕਹਿੰਦਾ ਵੀ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੀ ਗੱਲ ਅਸੀਂ ਸੁਣ ਲਈ, ਅਸੀਂ ਆਪਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ, ਪੰਜਾਬ ਸਰਕਾਰ ਨਾਲ ਗੱਲ ਕਰਕੇ, ਮੰਤਰੀ ਮੁੱਖ ਮੰਤਰੀ ਨਾਲ ਗੱਲ ਕਰਕੇ ਜਲਦੀ ਹੀ ਤੁਹਾਨੂੰ ਮੈਸੇਜ ਦੁਬਾਰਾ ਦੇਵਾਂਗੇ। ਅਸੀਂ ਤਾਂ ਇੱਥੋਂ ਤੱਕ ਵੀ ਕਹਿਤਾ ਕਿ ਜਿਹੇ ਜਿਹਾ ਮਾਹੌਲ ਹੈ, ਜਿਹੇ ਜਿਹਾ ਸਾਨੂੰ ਗੁੱਸਾ ਹੈ, ਜਿੰਨਾ ਕੁ ਸਾਨੂੰ ਆਇਆ, ਜਿੰਨਾ ਕੁ ਕੀਤਾ ਹੈ, ਇਹਨੂੰ ਬਿਹਤਰ ਇਹ ਹੈ ਸਾਨੂੰ ਲੜਦਾ ਅਸੀਂ ਲੜਦੇ ਹਾਂ, ਤਾਂ ਬਿਹਤਰ ਇਹ ਹੈ ਕਿ ਸਭ ਤੋਂ ਸ਼ਾਂਤ ਕਰਨਾ ਤਾਂ ਲੋਕਾਂ ਨੂੰ ਡੱਲੇਵਾਲ ਸਾਹਿਬ ਨੂੰ ਇੱਥੇ ਲੈ ਕੇ। ਤਾਂ ਉਹਨਾਂ ਨੇ ਸਾਨੂੰ ਇੰਨਾ ਕੁ ਵਿਸ਼ਵਾਸ ਦਿਵਾਇਆ ਕਿ ਜਲਦੀ ਹੀ ਅਸੀਂ ਤਾਹਾਂ ਗੱਲਬਾਤ ਕਰਕੇ ਤੁਹਾਨੂੰ ਮੈਸੇਜ ਦੇਵਾਂਗੇ। ਅਸੀਂ ਇਹ ਕਿਹਾ ਵੀ ਸਾਨੂੰ ਮੈਸੇਜ ਦੇਣ ਦੀ ਲੋੜ ਨਹੀਂ, ਡੱਲੇਵਾਲ ਸਾਹਿਬ ਤੁਹਾਡੇ ਕੋਲੇ ਹੈ, ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰੋ, ਡੱਲੇਵਾਲ ਸਾਹਿਬ ਨੂੰ ਇੱਥੇ ਲੈ ਕੇ ਆਓ, ਅਗਲੀਆਂ ਗੱਲਾਂ ਫੇਰ ਇਸ਼ੂ ਕਰਾਂਗੇ। ਹੁਣ ਮੇਰੇ ਤੋਂ ਬਾਅਦ ਜਿਹੜੀ ਸਾਡੀ ਮੀਟਿੰਗ ਚੱਲੀ ਹੈ, ਜਿਹੜੇ ਅਗਲੇ ਪ੍ਰੋਗਰਾਮ ਨੇ ਉਹ ਆਪਣੇ ਭੰਗੂ ਜੀ ਸਾਰਿਆਂ ਦੀ ਜਾਣਕਾਰੀ ਕਰਨਗੇ। ਮੈਂ ਇੰਨੀ ਕੁ ਜਾਣਕਾਰੀ ਦੇ ਕੇ ਜਿਹੜੀ ਉਹਨੇ ਸਾਫ਼ ਕਰ ਦਿਆਂ ਕਿ ਜਿਹੜੀ ਸਾਡੀ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ, ਉਹਨਾਂ ਨੂੰ ਅਸੀਂ ਮੈਸੇਜ ਦਿੱਤਾ, ਮੀਟਿੰਗ ਤੇ ਮੰਗਾਂ ਤੇ ਕੋਈ ਚਰਚਾ ਨਹੀਂ ਹੋਈ। ਹੁਣ ਇਹ ਸਰਕਾਰ ਦੀ ਮਰਜ਼ੀ ਹੈ ਡੱਲੇਵਾਲ ਸਾਹਿਬ ਇੱਥੇ ਕਦੋਂ ਲੈ ਕੇ ਆਉਂਦੇ ਆ, ਛੱਡਦੇ ਆ ਨਹੀਂ ਛੱਡਦੇ, ਅਗਲਾ ਪ੍ਰੋਗਰਾਮ ਫਿਰ ਸਾਨੂੰ ਉਹਨਾਂ ਨੇ ਕੁਝ ਸਮਾਂ ਮੰਗਿਆ, ਸਮਾਂ ਤੋਂ ਉਹ ਜਿਹੜਾ ਅਸੀਂ ਫਿਰ ਲਾਜ਼ਮੀ ਇਸ ਇਸ਼ੂ ਤੇ ਚਰਚਾ ਕਰਾਂਗੇ।
ਪੱਤਰਕਾਰ ਦੋਸਤੋ, ਸਵੇਰੇ ਵੀ ਗੱਲ ਚੱਲੀ ਸੀ ਜਿਹੜੀ ਤੁਸੀਂ ਸਵੇਰੇ ਪੀਸੀ ਦੀ ਗੱਲ ਕੀਤੀ ਸੀ ਜਾਂ ਬਿਆਨ, ਅਸੀਂ ਵੀ ਤੁਹਾਨੂੰ ਬੇਨਤੀ ਕੀਤੀ ਸੀ ਵੀ ਜਿਹੜਾ ਪੀਸੀ ਦਾ ਟਾਈਮ ਹੈਗਾ ਖਨੌਰੀ ਬਾਰਡਰ ਦਾ, ਉਹ ਸ਼ਾਮ ਦੇ ਚਾਰ ਵਜੇ ਦਾ ਡਨ ਕਰ ਦਿੱਤਾ ਗਿਆ। ਹਰ ਰੋਜ਼ ਚਾਰ ਵਜੇ ਪੀਸੀ ਹੋਇਆ ਕਰੂਗੀ। ਔਰ ਸਭ ਤੋਂ ਵੱਡੀ ਗੱਲ ਇਹ ਆ, ਅਸੀਂ ਤੁਹਾਡੇ ਮਾਧਿਅਮ ਰਾਹੀਂ, ਜਿਵੇਂ ਕਾਕਾ ਕੋਟੜਾ ਨੇ ਕਿਹਾ, ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ, ਮੀਟਿੰਗ ਦੋ ਟੁੱਕ ਦੀ ਗੱਲ ਹੋਈ ਆ ਵੀ ਡੱਲੇਵਾਲ ਸਾਹਿਬ ਪਹਿਲਾਂ ਮੋਰਚੇ 'ਚ ਹਾਜ਼ਰ ਕਰੋ, ਡੱਲੇਵਾਲ ਸਾਹਿਬ ਨੂੰ ਇੱਥੇ ਲਿਆਓ ਤੇ ਉਸ ਤੋਂ ਬਾਅਦ ਹੀ ਜਿਹੜੀ ਅਗਲੀ ਕੋਈ ਗੱਲ ਹੈਗੀ ਉਸ ਤੋਂ ਬਾਅਦ ਕਰਾਂਗੇ। ਜਿਵੇਂ ਪ੍ਰਸਥਿਤੀ ਬਣੀ ਮੋਰਚਿਆਂ ਦੀ, ਤਾਂ ਉਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਡੱਲੇਵਾਲ ਸਾਹਿਬ ਔਰ ਸੁਖਜੀਤ ਸਿੰਘ ਹਰਦੋ ਝੰਡੇ ਸਾਹਿਬ ਮਰਨ ਵਰਤ ਤੇ ਬੈਠੇ ਨੇ। ਅੱਜ ਉਸ ਤੇ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਤੋਂ ਕਿਸਾਨ ਜਿਹੜਾ ਹਰ ਵਰਗ ਕਿਸਾਨੀ ਕਰਦਾ, ਇਹਦੇ ਵਿੱਚ ਜਿੱਥੇ ਸਿੱਖ ਭਾਈਚਾਰਾ ਵੀ ਕਰਦਾ ਔਰ ਹੋਰ ਬਰਾਦਰੀਆਂ ਵੀ ਕਰਦੀਆਂ, ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਮੋਰਚਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ, ਜਿੱਥੇ ਵੀ ਜਿਹੜੇ ਵੀ ਧਰਮ ਨੂੰ ਮੰਨਦੇ ਨੇ ਲੋਕ, ਚਾਹੇ ਉਹ ਗੁਰਦੁਆਰਾ ਸਾਹਿਬ ਜਾਂਦੇ ਨੇ, ਕੋਈ ਮੰਦਿਰ ਜਾਂਦਾ, ਕੋਈ ਮਸੀਤ ਜਾਂਦਾ, ਸਾਰੇ ਧਰਮਾਂ ਦੇ ਲੋਕ ਕਰਦੇ ਨੇ। ਸੁਖਜੀਤ ਜਗਜੀਤ ਸਿੰਘ ਡੱਲੇਵਾਲ ਸਾਹਿਬ ਲਈ ਔਰ ਜਗਜੀ ਆਪਣੇ ਸੁਖਜੀਤ ਸਿੰਘ ਹਰਦੋ ਝੰਡੇ ਲਈ ਸਵੇਰੇ ਸ਼ਾਮ ਅਰਦਾਸ ਵੇਤ ਉਹਨਾਂ ਦੀ ਚੜ੍ਹਦੀ ਕਲਾ ਲਈ ਕਰਨ। ਅਗਲਾ ਜਿਹੜਾ ਸਾਡਾ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਗੱਲ ਹੈਗੀ ਆ, ਦੇਖੋ ਉਹ ਹੈਗੇ ਕਸਟਡੀ ਦੇ ਵਿੱਚ ਸਰਕਾਰ ਕੋਲ। ਸਰਕਾਰ ਕੀ ਕਰਨਾ ਚਾਹੁੰਦੀ ਆ, ਕੁਝ ਇਸ਼ੂਆਂ ਤੇ ਗੱਲ ਹੋਈ ਆ, ਕਿਉਂਕਿ ਜਿਵੇਂ ਜੋ ਕੁ ਸਰਕਾਰ ਚਾਹੁੰਦੀ ਸੀ, ਜੋ ਕੁ ਸਰਕਾਰਾਂ ਨੇ ਸੋਚਿਆ ਸੀਗਾ, ਸਰਕਾਰ ਕੀ ਸੋਚਦੀ ਸੀ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਤਰੀਕੇ ਨਾਲ ਚੁੱਕ ਕੇ ਕਿਤੇ ਨਾ ਕਿਤੇ ਮੋਰਚਿਆਂ ਨੂੰ, ਕਿਤੇ ਨਾ ਕਿਤੇ ਕਿਸਾਨ ਤੇ, ਕਿਤੇ ਨਾ ਕਿਤੇ ਕਿਸਾਨ ਆਗੂਆਂ ਤੇ ਇੱਕ ਦਹਿਸ਼ਤ ਬਣਾਈ ਜਾਊਗੀ ਵੀ ਕਿਤੇ ਨਾ ਕਿਤੇ ਮੋਰਚਿਆਂ ਨੂੰ ਜਿਵੇਂ ਬੜੇ ਤਰੀਕੇ ਨਾਲ, ਬੜੇ ਦਿਮਾਗ ਨਾਲ ਸਰਕਾਰਾਂ ਨੇ ਕੀਤਾ, ਬੰਦੀ ਬਣਾ ਕੇ ਲੁਧਿਆਣੇ ਦੇ ਵਿੱਚ ਡੀਐਮਸੀ ਹਸਪੀਟਲ ਰੱਖਿਆ ਵੀ ਜਿਹੜੇ ਕਿਸਾਨ ਨੇ ਉਹਨਾਂ ਦਾ ਕਿਤੇ ਬ੍ਰੇਨ ਇਧਰਲੇ ਪਾਸੇ ਨੂੰ ਹੋਊਗਾ। ਜਿਹੜੀ ਸੰਗਤ ਆ ਜਗਜੀਤ ਸਿੰਘ ਡੱਲੇਵਾਲ ਨੂੰ ਬੜੇ ਪਿਆਰ ਕਰਦੇ ਨੇ ਲੋਕ, ਵੀ ਮੋਰਚੇ ਦੀ ਧਿਆਨ ਥੋੜਾ ਜਿਹਾ ਉਧਰ ਜਾਊਗਾ ਤਾਂ ਕਿਤੇ ਨਾ ਕਿਤੇ ਜਿਹੜੀ ਗਿਣਤੀ ਹੈਗੀ ਆ ਇਸ ਤਰੀਕੇ ਨਾਲ ਵੀ ਮੋਰਚਿਆਂ ਦੀ ਗਿਣਤੀ ਘਟੂਗੀ, ਕਿਉਂਕਿ ਵਿਚਾਰ ਜਿਹੜੀ ਆ ਮਨਸ਼ਾ ਸੀਗੀ ਜਿਹੜੀ ਦੋਨੇ ਗਵਰਨਮੈਂਟ, ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਸੈਂਟਰ ਸਰਕਾਰ ਹੋਵੇ, ਉਹਦੀ ਸਾਫ਼ ਨਹੀਂ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿਵੇਂ ਸਾਡੇ ਦੋ ਆਗੂ ਮਰਨ ਵਰਤ ਤੇ ਬੈਠੇ ਨੇ, ਕਿਉਂਕਿ ਇਸੇ ਤਰ੍ਹਾਂ ਕੜੀ ਤਹਿਤ ਜਿੰਨੀਆਂ ਸਾਡੀਆਂ ਬਾਰਾਂ ਮੰਗਾਂ ਤੇ ਤੇਰਾਂ ਫਰਵਰੀ ਤੋਂ ਸਾਡੇ ਮੋਰਚੇ ਲੱਗੇ ਹੋਏ ਨੇ, ਉਸ ਦੇ ਅਟਲ ਖੜੇ ਆ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਮੋਰਚੇ ਚੜ੍ਹਦੀ ਕਲਾ ਵਿੱਚ ਨੇ। ਜਿਵੇਂ ਸੁਖਜੀਤ ਸਿੰਘ ਹਰਦੋ ਝੰਡੇ ਸਾਹਿਬ ਬੈਠੇ ਆ, ਜਗਜੀਤ ਸਿੰਘ ਡੱਲੇਵਾਲ ਸਾਹਿਬ ਬੈਠੇ ਆ, ਉਹਨਾਂ ਤੋਂ ਬਾਅਦ ਜਿਹੜੇ ਵੀ ਜਿਵੇਂ ਵੀ ਮੋਰਚਿਆਂ ਨੇ ਤੈਅ ਕੀਤਾ, ਕਿਉਂਕਿ ਸਾਡਾ ਆਗੂ ਕੋਈ ਸ਼ਹੀਦ ਹੋ ਜਾਂਦਾ, ਉਹਨਾਂ ਦਾ ਸੰਸਕਾਰ ਨਹੀਂ ਕੀਤਾ ਜਾਊਗਾ, ਉਹ ਤੇ ਮਰਨ ਵਰਤ ਦੇ ਅਗਲੀ ਕੜੀ ਤਹਿਤ ਦੂਜੇ ਆਗੂ ਬੈਠਣਗੇ।
ਨਹੀਂ, ਚੱਲਦੀ ਪਈ ਹੈ ਜੀ। ਨਹੀਂ, ਕਿਸੇ ਨੇ ਨਹੀਂ ਕੀਤਾ।
ਹੁਣ ਮੈਂ ਬੇਨਤੀ ਕਰਾਂ ਹਰਿਆਣੇ ਤੋਂ ਗੁਰਦਾਸ ਸਿੰਘ ਨੂੰ, ਉਹ ਵੀ ਆਪਣੀ ਗੱਲ ਰੱਖਣਗੇ।
ਹਾਂ, ਰਿਕਾਰਡਿੰਗ ਕਰਾਂ? ਨਹੀਂ ਨਹੀਂ, ਰਿਕਾਰਡਿੰਗ ਕਰ ਲਾਂ।
ਮੇਰਾ ਇੰਨਾ ਹੀ ਬਣਦਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਔਰ
ਪਹਿਲਾਂ ਤਾਂ ਸਾਡੇ ਜਿਹੜੇ ਪੱਤਰਕਾਰ ਬੰਧੂ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਜਿਹੜੀ ਕਿ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਬਹੁਤ ਨਿੰਦਣਯੋਗ ਹੈ ਕਿ ਜਿਹੜੇ ਕਿ ਸਰਕਾਰ ਨੇ ਧੱਕਾ ਕੀਤਾ ਸਾਡੇ ਨਾਲ, ਰਾਤ ਨੂੰ ਪੌਣੇ ਤਿੰਨ ਵਜੇ ਲੈ ਕੇ ਗਏ, ਤਾਂ ਸਾਨੂੰ ਸੁਖਜੀਤ ਸਿੰਘ ਨੂੰ ਤਾਂ ਬੈਠਣਾ ਪੈ ਗਿਆ ਮਰਨ ਵਰਤ ਤੇ ਕਿ ਜਿਹੜੇ ਵੀਹ ਦਿਨਾਂ ਨੂੰ ਸਥਿਤੀ ਬਣਨੀ ਸੀ, ਉਹ ਸਰਕਾਰ ਦੀ ਮਾੜੀ ਨੀਤੀ ਦੇ ਕਾਰਨ ਪਹਿਲੀਆਂ 'ਚ ਹੀ ਬਣਾਤੀ ਸਰਕਾਰ ਨੇ।
ਜੀ, ਪ੍ਰੈਸ ਕਾਨਫਰੰਸ ਚੱਲ ਰਹੀ ਹੈ, ਕਰਦਾ ਮੈਂ। ਕੋਈ ਨਹੀਂ, ਕੋਈ ਨਹੀਂ।
ਉਸ ਨੂੰ ਅਸੀਂ ਬਹੁਤ ਨਿੰਦਣਯੋਗ ਮੰਨਦੇ ਹਾਂ।
ਵਿੱਕੀ, ਪ੍ਰੈਸ ਕਾਨਫਰੰਸ ਚੱਲ ਰਹੀ, ਕਰ।
ਔਰ ਦੂਜੀ ਗੱਲ ਕਿ ਅਸੀਂ ਜਿਹੜੀਆਂ ਕਿ ਪਹਿਲਾਂ ਮੰਗਾਂ ਸਾਡੀਆਂ ਜਿਹੜੀਆਂ, ਉਹ ਸਾਡੀਆਂ ਮੰਗਾਂ ਹਰ ਪੂਰੇ ਭਾਰਤ ਲਈ ਹੈ, ਤੇ ਸਰਕਾਰ ਨੇ ਵਾਅਦੇ ਕੀਤੇ ਸੀਗੇ ਜਿਹੜੇ, ਉਹੀ ਵਾਅਦਿਆਂ ਨੂੰ ਲੈ ਕੇ ਬੈਠੇ ਆ ਕਿ ਵਾਅਦੇ ਕੀਤੇ ਹੋਏ ਸਾਡੇ ਪੂਰੇ ਕਰੇ ਸਰਕਾਰ, ਜਿਹੜੇ ਕਿ ਸਾਡੇ ਨਾਲ ਜਦੋਂ ਅਸੀਂ ਤੇਰਾਂ ਮਹੀਨੇ ਬੈਠੇ ਰਹੇ ਹਾਂ।
ਪ੍ਰੈਸ ਕਾਨਫਰੰਸ ਚੱਲ ਰਹੀ ਹੈ, ਕਰਦਾ। ਹਾਂ ਹਾਂ।
ਤਾਂ ਇਸ ਕਰਕੇ ਅਸੀਂ ਉੱਥੇ ਇੱਥੇ ਬੈਠੇ ਹਾਂ ਤੇ ਜਿਹੜਾ ਕਿ ਤੇਰਾਂ ਜਨਵਰੀ ਤੋਂ ਇੱਥੇ ਆਏ ਹੋਏ ਹਾਂ। ਅਸੀਂ ਆਪਣੇ ਬੱਚੇ ਵੀ ਸ਼ਹੀਦ ਕਰਾ ਲਏ, ਸਾਡੇ ਬਜ਼ੁਰਗ ਵੀ, ਕੁਝ ਬੰਦਿਆਂ ਦੀਆਂ ਅੱਖਾਂ ਵੀ ਚਲੀਆਂ ਗਈਆਂ। ਉਸ ਲਈ ਅਸੀਂ ਸਰਕਾਰ ਨਾਲ ਨੂੰ ਕਹਿੰਦੇ ਆ ਵੀ ਸਾਡੀਆਂ ਜਿਹੜੀਆਂ ਮੰਗਾਂ ਹੈ ਨਾ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ।
ਪ੍ਰੈਸ ਭਾਈਚਾਰੇ ਨੂੰ, ਸਾਰੇ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਤੁਹਾਨੂੰ ਸਾਰਾ ਪਤਾ ਹੀ ਹੈ ਕਿ ਜੋ ਕੱਲ ਛੱਬੀ ਤਰੀਕ ਤੋਂ ਢਾਈ ਵਜੇ ਪੌਣੇ ਤਿੰਨ ਵਜੇ ਦਰਮਿਆਨ ਇਹ ਸਾਰੀ ਹਕੀਕਤ ਜਿਹੜਾ ਭਾਣਾ ਵਰਤਿਆ ਔਰ ਵੱਡਾ ਵਿਸ਼ਵਾਸਘਾਤ ਕੀਤਾ ਇਸ ਪੰਜਾਬ ਸਰਕਾਰ ਨੇ ਕਿ ਜਿਹੜਾ ਸਾਫ਼ ਜ਼ਾਹਰ ਹੋ ਗਿਆ ਕਿ ਸੈਂਟਰ ਸਰਕਾਰ ਦੇ ਨਾਲ ਰਲੀ ਮਿਲੀ ਹੋਈ ਆ। ਔਰ ਉਹਨਾਂ ਨੇ ਗੈਰ ਰਾਜਨੀਤਿਕ ਮੋਰਚਾ ਅਤੇ ਮਜ਼ਦੂਰ ਮੋਰਚਾ ਜਿਹੜਾ ਚੱਲ ਰਿਹਾ ਕਿਸਾਨਾਂ ਵੱਲੋਂ ਸ਼ੰਭੂ ਬਾਰਡਰ ਤੇ ਔਰ ਰਤਨਗੜ੍ਹ, ਔਰ ਸਾਰੇ ਮੋਰਚਿਆਂ ਦੇ ਨਾਲ ਹੀ ਵਿਸ਼ਵਾਸਘਾਤ ਕੀਤਾ ਕਿ ਕੋਈ ਇਹੋ ਜਿਹੀ ਗੱਲ ਨਹੀਂ ਸੀ ਕਿ ਨਾ ਹੀ ਕੋਈ ਦਿਮਾਗ ਦੇ ਵਿੱਚ ਸੀ ਕਿ ਕਿ ਇਹਨਾਂ ਨੇ ਐਡਾ ਵੱਡਾ ਐਕਸ਼ਨ ਲੈ ਜਾਣਾ। ਔਰ ਜਗਜੀਤ ਸਿੰਘ ਡੱਲੇਵਾਲ ਬਹੁਤ ਵੱਡੀ ਸੋਚ ਦੇ ਮਾਲਕ ਆ। ਸਾਡਾ ਫੋਰਮ ਜਿਹੜਾ ਵਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਚੱਲਦਾ ਜਥੇਬੰਦੀਆਂ ਦਾ, ਔਰ ਜਿਹੜੀ ਗੱਲਬਾਤ ਅਸੀਂ ਰੱਖਦੇ ਹਾਂ ਤੇ ਉਹਦਾ ਜਿਹੜਾ ਸਮਾਧਾਨ ਕੱਢਣਾ ਵਾ ਦੂਸਰੇ ਮੋਰਚਿਆਂ ਦੇ ਨਾਲ, ਜਿਵੇਂ ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਬਾਰਡਰ ਤੇ ਆ, ਉਹ ਉਹਦੇ ਵੱਸ ਦੀ ਗੱਲ ਆ। ਪਰ ਅੱਜ ਵੀ ਵੱਡੇ ਪੱਧਰ ਤੇ ਜਿਹੜੀ ਗੱਲਬਾਤ ਇਸ ਪ੍ਰਸ਼ਾਸਨ ਨਾਲ ਹੋਈ ਆ, ਪੰਜਾਬ ਸਰਕਾਰ ਨਾਲ ਹੋਈ ਆ, ਕਿ ਇਹਨਾਂ ਨਾਲ ਇਹੀ ਗੱਲ ਰੱਖੀ ਕਿ ਆਪਣੀ ਬਹੁਤ ਵੱਡੀ ਬੇਵਿਸ਼ਵਾਸੀ ਬਣ ਚੁੱਕੀ ਹੈ।
ਔਰ ਇਹ ਬੇ- ਐਡੀ ਵੱਡੀ ਬੇਵਿਸ਼ਵਾਸੀ ਬਣ ਚੁੱਕੀ ਹੈ ਕਿ ਹੋ ਸਕਦਾ ਇੰਨਾ ਜ਼ਿਆਦਾ ਬੇਵਿਸ਼ਵਾਸੀ ਸਾਨੂੰ ਸੈਂਟਰ ਸਰਕਾਰ ਤੇ ਨਾ ਹੋਵੇ ਜਿੰਨਾ ਤੁਸੀਂ ਪੰਜਾਬ ਨੇ ਰੂਪ ਰੇਖਾ ਰੇਖਾ ਨਿਭਾਤੀ ਹੈ। ਔਰ ਜਿੰਨਾ ਚਿਰ ਜਗਜੀਤ ਸਿੰਘ ਡੱਲੇਵਾਲ ਇੱਥੇ ਪਹੁੰਚਦਾ ਨਹੀਂ ਔਰ ਅਸੀਂ ਫੋਰਮ ਜਿਹੜੇ ਬਹਿ ਕੇ ਗੱਲ ਨਹੀਂ ਕਰਦੇ, ਅਗਲੀ ਕੋਈ ਵਿਚਾਰ ਚਰਚਾ ਨਹੀਂ ਕੀਤੀ ਜਾ ਸਕਦੀ। ਔਰ ਇਹਦੇ ਤੇ ਇਹ ਵੀ ਹੋ ਸਕਦਾ ਕਿ ਜੇ ਲੰਮਾ ਸਮਾਂ ਬੀਤ ਜਾਵੇ, ਕੋਈ ਹਫ਼ਤਾ ਖੰਡ, ਤੇ ਫੇਰ ਸਾਡਾ ਭਾਈਚਾਰਾ ਪੰਜਾਬ 'ਚ ਆ, ਹਰਿਆਣੇ ਆ, ਰਾਜਸਥਾਨ ਆ, ਕਰਨਾਟਕਾ ਵਾ, ਵੱਖ-ਵੱਖ ਜਿਵੇਂ ਯੂਪੀ ਆ, ਬਿਹਾਰ ਆ, ਵੱਖ-ਵੱਖ ਰਾਜਾਂ ਦੇ ਵਿੱਚ ਵੱਡੇ ਪੱਧਰ ਤੇ ਲੋਕ ਰੋਸ ਵਿੱਚ ਨਿਕਲ ਆਉਣਗੇ, ਜਿਹੜਾ ਫੇਰ ਪੰਜਾਬ ਸਰਕਾਰ ਦੇ ਅਧਿਕਾਰੀਆਂ ਤੋਂ ਨਾ ਸੰਭਾਲਿਆ ਜਾਵੇ, ਗੱਲ ਬਾਹਰ ਚਲੇ ਜਾਵੇ। ਔਰ ਇਸ ਕਰਕੇ ਫੌਰੀ ਇਹ ਬਣਦਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਥੇ ਮੋਰਚੇ ਦੇ ਵਿੱਚ ਆਉਣ। ਔਰ ਉਦੋਂ ਅਗਲੀ ਗੱਲ ਇਹ ਆ ਕਿ ਇੱਕ ਦੋ ਦਿਨ ਦੇ ਵਿੱਚ ਇਹਨਾਂ ਜੋ ਸਾਨੂੰ ਵਿਸ਼ਵਾਸ ਦਵਾਇਆ, ਕੀ ਸਾਨੂੰ ਇਹ ਦੱਸਦੇ ਆ ਔਰ ਕੀ ਇਹ ਮੈਸੇਜ ਕਰਦੇ ਆ, ਔਰ ਉਹਦੇ ਬਾਰੇ ਅਗਲੀ ਜਿਹੜੀ ਕੋਈ ਰਣਨੀਤੀ ਹੋਊਗੀ, ਅਗਲੀ ਗੱਲਬਾਤ ਹੋਊਗੀ, ਦੂਸਰੇ ਵੀ ਕਿਸਾਨ ਮਜ਼ਦੂਰ ਮੋਰਚੇ ਨਾਲ ਉਹਨਾਂ ਰਾਏ ਸਾਂਝੀ ਕਰਕੇ ਕੋਈ ਅਗਲੀ ਹੋਰ ਰੂਪਰੇਖਾ ਜਿਹੜੀ ਉਲੀਕਣੀ ਆ, ਉਹ ਇਸ ਪ੍ਰਸ਼ਾਸਨ ਦੀ ਮੈਸੇਜ ਤੋਂ ਬਾਅਦ ਕੋਈ ਗੱਲ ਆ ਸਕਦੀ ਆ। ਧੰਨਵਾਦ।
ਸਭ ਤੋਂ ਪਹਿਲਾਂ ਪੱਤਰਕਾਰ ਨੌਜਵਾਨੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਦਾ, ਕਿਉਂਕਿ ਪਹਿਲਾਂ ਜਿਸ ਤਰ੍ਹਾਂ ਦਿੱਲੀ ਬਾਰਡਰਾਂ ਤੇ ਮੋਰਚੇ ਲੱਗੇ ਸੀ, ਉਸ ਟਾਈਮ ਤੇ ਵੀ ਤੁਸੀਂ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਈ ਸੀ ਤੇ ਹੁਣ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਜਿਹੜੀ ਆ ਨਿਭਾ ਰਹੇ ਹੋ। ਸੋ ਮੈਂ ਬੇਨਤੀ ਕਰਾਂ ਕਿ ਮੇਰੇ ਤੋਂ ਪਹਿਲਾਂ ਦੱਸਿਆ ਤੇ ਉਸ ਤੋਂ ਬਾਅਦ ਮਨੂ ਜੀ ਨੇ ਵੀ, ਸਿਨਹਾ ਜੀ ਨੇ ਵੀ ਬੋਲਣਾ। ਮੈਂ ਤਾਂ ਸਿਰਫ ਇੰਨਾ ਕਹਾਂਗਾ ਕਿ ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਛੱਬੀ ਨਵੰਬਰ ਨੂੰ ਆਪਣੀਆਂ ਕੇਂਦਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਮਨਵਾਉਣ ਲਈ, ਲਾਗੂ ਕਰਾਉਣ ਲਈ ਛੱਬੀ ਨਵੰਬਰ ਦਾ ਦਿਨ ਨਿਸ਼ਚਿਤ ਕੀਤਾ ਸੀ ਮਰਨ ਵਰਤ ਰੱਖਣ, ਤੇ ਨਾਲ ਇਹ ਫੈਸਲਾ ਕੀਤਾ ਗਿਆ ਸੀ ਕਿ ਜੇਕਰ ਸਰਕਾਰ ਜਲਦੀ ਮੰਗਾਂ ਨਹੀਂ ਮੰਨਦੀ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸ਼ਹੀਦੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਮ੍ਰਿਤਕ ਸਰੀਰ ਨੂੰ ਅਗਨ ਭੇਟ ਨਹੀਂ ਕੀਤਾ ਜਾਊਗਾ, ਉਹਨਾਂ ਦਾ ਜਿਹੜਾ ਸਰੀਰ ਆ ਉਹ ਇੱਥੇ ਰੱਖਿਆ ਜਾਊਗਾ ਤੇ ਅਗਲਾ ਜਿਹੜਾ ਕਿਸਾਨ ਆਗੂ ਆ ਉਹ ਉਹਨਾਂ ਦੀ ਥਾਂ ਤੇ, ਜਗਜੀਤ ਸਿੰਘ ਡੱਲੇਵਾਲ ਦੀ ਥਾਂ ਤੇ ਬੈਠੇਗਾ। ਔਰ ਇਹ ਮੋਰਚਾ ਓਨਾ ਚਿਰ ਚੱਲੇਗਾ ਜਿੰਨਾ ਚਿਰ ਭਾਰਤ ਸਰਕਾਰ ਮੰਨੀਆਂ ਹੋਈਆਂ ਮੰਗਾਂ, ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਜਿਨ੍ਹਾਂ ਨੂੰ ਲੈ ਕੇ ਮੋਰਚਾ ਚੱਲ ਰਿਹਾ, ਇਹ ਪ੍ਰਵਾਨ ਨਹੀਂ ਹੁੰਦੀਆਂ, ਓਨਾ ਚਿਰ ਇਹ ਮੋਰਚਾ ਚੱਲੇਗਾ। ਤੇ ਕਈਆਂ ਦੇ ਮਨਾਂ ਦੇ ਵਿੱਚ ਇਹ ਸ਼ਾਇਦ ਸ਼ੰਕੇ ਹੋਣਗੇ ਵੀ ਇਹ ਕਹਿਣ ਦੀਆਂ ਗੱਲਾਂ ਨੇ, ਇਸ ਤਰ੍ਹਾਂ ਕਿਵੇਂ ਹੋ ਸਕਦਾ। ਲੇਕਿਨ ਪੰਜਾਬ ਤੇ ਕੇਂਦਰ ਸਰਕਾਰ ਨੇ ਉਹ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜਾ ਇਹ ਉਹਨਾਂ ਨੇ ਐਕਸ਼ਨ ਲਿਆ, ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕੱਲ੍ਹ ਛੱਬੀ ਨਵੰਬਰ ਨੂੰ ਤੜਕੇ ਪੌਣੇ ਤਿੰਨ ਵਜੇ ਹੀ ਜਿਸ ਤਰੀਕੇ ਨਾਲ ਇੱਥੋਂ ਚੁੱਕ ਕੇ ਲਗਾਏ ਨੇ, ਤੇ ਉਸ ਤੋਂ ਬਾਅਦ ਇਹਨਾਂ ਸੋਚਿਆ ਸੀ ਵੀ ਸ਼ਾਇਦ ਇਹ ਮੋਰਚਾ ਜਿਹੜਾ ਹੁਣ ਅੱਗੇ ਨਹੀਂ ਚੱਲ ਸਕੇਗਾ। ਲੇਕਿਨ ਜਿਹੜਾ ਸਾਡੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਤੇ ਕੇ ਐਮ ਐਮ ਵੱਲੋਂ ਜਿਹੜਾ ਇਹ ਫੈਸਲਾ ਕੀਤਾ ਗਿਆ ਸੀ ਕਿ ਉਸ ਤੋਂ ਬਾਅਦ ਅਗਲਾ ਜਿਹੜਾ ਕਿਸਾਨ ਆਗੂ ਆ ਉਹ ਅਨਵਰ ਤੇ ਬੈਠ ਜਾਏਗਾ।
ਹੁਣ ਮੈਂ
ਜਦੋਂ ਉਹਨਾਂ ਨੇ ਚੁੱਕ ਲਿਆ ਤੇ ਉਸ ਤੋਂ ਬਾਅਦ ਜਿਹੜਾ ਸੀ ਸਰਦਾਰ ਸੁਖਜੀਤ ਸਿੰਘ ਨੇ ਉਹ ਫੈਸਲਾ ਕਰਕੇ ਤੇ ਉਹ ਇੱਕ ਲੋਕਾਂ ਦਾ ਜਿਹੜਾ ਭੁਲੇਖਾ ਸੀ ਉਹ ਦੂਰ ਕਰਤਾ। ਸੋ ਇਸੇ ਤਰ੍ਹਾਂ ਹੀ ਅੱਗੇ ਜਿਹੜਾ ਸੰਘਰਸ਼ ਜਿਹੜਾ ਇਹ ਚੱਲਦਾ ਰਹੇਗਾ ਔਰ ਓਨਾ ਚਿਰ ਚੱਲੇਗਾ ਜਿੰਨਾ ਚਿਰ।
सभी पत्रकार बंधुओं को अपनी ओर से और पूरे बिहार की ओर से सलाम करता हूं। और छब्बीस तारीख को जो घटना घटी, उस वैसी घटना करने वाली जो भी सरकार है और जो भी पदाधिकारी हैं, उनके पास इस घटना की कोई व्याख्या नहीं है कि कौन सा कानून है जो उनको इजाज़त देता है कि ढाई बजे पौने तीन बजे रात में गिरफ्तार करने का, बिना कोई कागज पत्र के, बिना कोई कारण के, बिना कोई आधार। ये कार्रवाई कोई लंपट कर सकता है, कोई हत्यारा कर सकता है, कोई डकैत कर सकता है। तो इस प्रकार से जो पंजाब सरकार ने ये कारनामा किया है, एक तो उन्होंने अपना ये चेहरा नंगा किया है कि मुझ में और नरेंद्र मोदी की सरकार में कोई अंतर नहीं। और ये हमारा पूरा मोर्चा ये बात मानने के लिए विवश है कि ये दोनों चोर चोर मौसेरे भाई हैं और इनकी कोशिश है कि जो आंदोलन को नई ऊंचाई पर ले जाने के लिए डल्लेवाल साहब ने जो फैसला किया मरण व्रत का, आमरण अनशन का, और ये सिलसिला तब तक जारी रहेगा जब तक कि सारी मानी हुई मांगे सरकार हमें दे नहीं देती है। तो इसको विफल करने के लिए उसने ये कार्रवाई की कि डल्लेवाल साहब को हम गिरफ्तार कर लेंगे। और फिर जो मोर्चे ने ऐलान किया है कि छब्बीस नवंबर से आमरण अनशन का सिलसिला चलेगा, वो टूट जाएगा, इनका हौसला पस्त हो जाएगा और ये कार्रवाई बंद हो जाएगी। हम लोगों के भाई सुखजीत साहब उनकी जगह पर छब्बीस नवंबर से ही आमरण व्रत पर बैठ करके उन्होंने साबित किया और मोर्चे ने भी साबित किया है कि एक डल्लेवाल को गिरफ्तार करके मोर्चे की जो योजना है उसको कोई माई का लाल इस धरती पर पैदा नहीं हुआ जो विफल कर दे। और इसके चलते जो उन्होंने परिस्थिति पैदा की है अविश्वास का, झूठ का, तो इसके चलते पूरे देश के किसानों, मजदूरों और ग्रामीणों में जो गुस्सा है, उस गुस्सा का अंजाम दोनों सरकारें भुगतेंगी। और आज जो बात हुई है उसके हिसाब से जितनी जल्दी हो सके पंजाब सरकार डल्लेवाल साहब को खनौरी मोर्चे पर वापस करे, अन्यथा इसके कड़े और अंजाम जो होंगे और हमारा मोर्चा कड़ा फैसला लेगा, जिसका अंदाज पंजाब सरकार को नहीं है, भारत सरकार को नहीं है। धन्यवाद।
ਸਤਿਕਾਰਯੋਗ ਪ੍ਰੈਸ ਵਾਲੇ ਸਾਡੇ ਭਰਾਵੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਸਾਫ਼ ਕਰਨੀ ਚਾਹੁੰਦੇ ਹਾਂ ਕਿ ਤੇਰਾਂ ਫਰਵਰੀ ਤੋਂ ਸਾਡੇ ਦੋਵੇਂ ਫੋਰਮਾਂ ਵੱਲੋਂ ਬਾਰਡਰਾਂ ਦੇ ਉੱਤੇ ਸੰਘਰਸ਼ ਜਾਰੀ ਹੈ। ਕੇਂਦਰ ਸਰਕਾਰ ਨੇ ਰਸਤੇ ਰੋਕ ਕੇ, ਕੰਧਾਂ ਕੱਢ ਕੇ ਸਾਨੂੰ ਰੋਕਿਆ ਹੋਇਆ ਰਸਤਿਆਂ ਦੇ ਵਿੱਚ। ਸੰਘਰਸ਼ਾਂ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਹੁੰਦੇ ਆ ਤੇ ਆ ਰਹੇ ਆ। ਡੱਲੇਵਾਲ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਆਗੂ ਹੈ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਉਹਨਾਂ ਦੀ ਜਗ੍ਹਾ ਦੇ ਉੱਤੇ ਸੁਖਜੀਤ ਸਿੰਘ ਹਰਦੋ ਝੰਡੇ ਸਾਡੇ ਸਤਿਕਾਰਯੋਗ ਸਾਥੀ ਮਰਨ ਵਰਤ ਤੇ ਬੈਠੇ ਹੈ। ਜਾਣੀ ਇਸ ਤੋਂ ਅੱਗੇ ਸੰਘਰਸ਼ ਚੱਲਣੇ ਆ। ਇਹ ਸੰਘਰਸ਼ ਉਨੀ ਦੇਰ ਤੱਕ ਚੱਲਣਗੇ ਜਿੰਨੀ ਦੇਰ ਤੱਕ ਪੰਜਾਬ ਤੇ ਕੇਂਦਰ ਸਰਕਾਰ ਸਾਡੀਆਂ ਗੱਲਾਂ ਪ੍ਰਵਾਨ ਨਹੀਂ ਕਰ ਲੈਂਦੀ, ਕਿਉਂਕਿ ਇੱਥੇ ਮਰਨ ਵਰਤ ਚਾਲੂ ਹੈ ਤੇ ਸ਼ੰਭੂ ਬਾਰਡਰ ਦੇ ਉੱਤੇ ਛੇ ਦਸੰਬਰ ਨੂੰ ਅੱਗੇ ਵਧਣ ਦਾ ਫੈਸਲਾ ਜਿਹੜਾ ਉਹ ਕੀਤਾ ਹੋਇਆ ਹੈ। ਜਾਣੀ ਉੱਥੇ ਸਾਡੇ ਜਥਿਆਂ ਦੇ ਰੂਪ ਵਿੱਚ ਸਾਡੇ ਕਿਸਾਨ ਅੱਗੇ ਵਧਣਗੇ। ਸਰਕਾਰ ਨੇ ਗੋਲੀਆਂ ਚਲਾਉਣੀਆਂ, ਚਲਾ ਲੇ ਜਿੰਨੀਆਂ ਚਲਾਉਣੀਆਂ, ਜਿੰਨੇ ਮਾਰਨੇ ਆ ਮਾਰ ਲੇ। ਇੱਕ ਡੱਲੇਵਾਲ ਸਾਹਿਬ ਨੂੰ ਚੱਕ ਕੇ ਇਹ ਲੜਾਈ ਖਤਮ ਨਹੀਂ ਹੋ ਜਾਂਦੀ। ਹਰਦੋ ਝੰਡੇ ਸਾਹਿਬ ਸ਼ਹੀਦੀ ਪਾ ਜਾਂਦੇ ਆ, ਲੜਾਈ ਖਤਮ ਨਹੀਂ ਹੁੰਦੀ। ਅਸੀਂ ਦੱਸਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਤੇ ਕੇਂਦਰ ਸਰਕਾਰ ਨੂੰ ਕਿ ਤੁਸੀਂ ਸਦਾ ਝੂਠ ਬੋਲਦੇ ਆਏ ਹੋ ਸਰਕਾਰਾਂ ਤੇ ਕੁਰਸੀਆਂ ਤੇ ਬੈਠ ਕੇ। ਤੁਸੀਂ ਨੇ ਸਾਡੇ ਖੇਤੀਬਾੜੀ ਸੈਕਟਰ ਨੂੰ ਕਾਰਪੋਰੇਟ ਸੈਕਟਰ ਵਿੱਚ ਤਬਦੀਲ ਕਰਨ ਦਾ ਪੂਰਾ ਬੀੜਾ ਚੁੱਕਿਆ ਹੋਇਆ, ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਹੈ, ਜਿਹਦੇ ਤਹਿਤ ਤੁਸੀਂ ਉਹ ਹਾਲਾਤ ਪੈਦਾ ਕੀਤੇ ਆ ਸਾਡੇ ਪੰਜਾਬ ਦੇ ਵਿੱਚ। ਸਾਡੀਆਂ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਰੋਲੀ ਹੈ, ਕਿਸਾਨਾਂ ਨੇ ਕੱਟ ਲਾਏ ਹੈ, ਦੋ ਸੌ ਤੋਂ ਲੈ ਕੇ ਛੇ ਸੌ ਰੁਪਏ ਪ੍ਰਤੀ ਕੁਇੰਟਲ ਹਰਜਾ ਝੱਲਿਆ ਹੈ, ਡੀਏਪੀ ਦੀ ਘਾਟ ਪੈਦਾ ਕੀਤੀ ਹੈ, ਧੂਏ ਦੇ ਨਾਂ ਦੇ ਉੱਤੇ, ਪ੍ਰਦੂਸ਼ਣ ਦੇ ਨਾਂ ਦੇ ਉੱਤੇ ਸਾਡੇ ਕਿਸਾਨਾਂ ਦੇ ਉੱਤੇ ਪਰਚੇ ਦਰਜ ਕੀਤੇ ਆ ਤੁਸੀਂ ਨੇ। ਇਹ ਹਾਲਾਤ ਪੈਦਾ ਕਰ ਰਹੀ ਹੈ ਕੇਂਦਰ ਤੇ ਪੰਜਾਬ ਦੀ ਸਰਕਾਰ। ਇਹਦੇ ਵਿੱਚ ਅਸੀਂ ਅਸਫਲ ਨਹੀਂ ਹੋਣ ਦਿੰਦੇ, ਕਿਉਂਕਿ ਸਾਡੀ ਪੰਜਾਬ ਦੀ ਧਰਤੀ ਉਹਨਾਂ ਗੁਰੂ ਪੀਰਾਂ ਦੀ ਧਰਤੀ ਹੈ, ਪੈਗੰਬਰਾਂ ਦੀ ਧਰਤੀ ਹੈ, ਜਿਹੜੇ ਕਦੇ ਵੀ ਸੰਘਰਸ਼ ਤੋਂ ਬਿਨਾਂ ਕਿਸੇ ਤੇ ਵਿਸ਼ਵਾਸ ਨਹੀਂ ਕਰਦੇ। ਅਸੀਂ ਸੰਘਰਸ਼ੀ ਲੋਕ ਆਪਦੇ ਸੰਘਰਸ਼ ਤੇ ਵਿਸ਼ਵਾਸ ਕਰਦੇ ਹਾਂ। ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਜਿੰਨਾ ਜ਼ੁਲਮ ਕਰਨਾ, ਜ਼ਬਰ ਕਰਨਾ ਕਰੋ, ਤੇ ਅਸੀਂ ਰੱਤੀ ਭਰ ਵੀ ਇਸ ਤੋਂ ਪਿੱਛੇ ਨਹੀਂ ਹਟਾਂਗੇ। ਦੋਵੇਂ ਫੋਰਮ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਪ੍ਰਵਾਨ ਨਹੀਂ ਕਰਦੇ, ਉਨੀ ਦੇਰ ਤੱਕ ਅਸੀਂ ਘਰਾਂ 'ਚ ਨਹੀਂ ਜਾਵਾਂਗੇ। ਤੁਹਾਡੇ ਮਾਧਿਅਮ ਰਾਹੀਂ ਸਾਡੇ ਸਮੁੱਚੇ ਭਾਰਤ ਦੇਸ਼ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਭਰਾਵੋ, ਜੇ ਖੇਤੀਬਾੜੀ ਸੈਕਟਰ ਬਚਾਉਣਾ ਹੈ, ਜੇ ਨੌਜਵਾਨਾਂ ਵਾਸਤੇ ਨੌਕਰੀਆਂ ਦੇ ਬੂਹੇ ਖੁਲ੍ਹਾਉਣੇ ਆ, ਤਾਂ ਹੁਣ ਸਮਾਂ ਤੇ ਹਾਲਾਤ ਮੰਗ ਕਰਦੇ ਆ ਕਿ ਘਰਾਂ ਦੇ ਸੁੱਖ ਤਿਆਗ ਕੇ ਆਓ ਆ ਸੰਘਰਸ਼ਾਂ 'ਚ ਕੁੱਦੀਏ, ਸੜਕਾਂ ਤੇ ਆਈਏ ਤੇ ਸਰਕਾਰ ਦੀਆਂ ਨਾਸਾਂ ਦੇ ਵਿੱਚ ਧੂੰਆਂ ਲਿਆ ਕੇ ਅਸੀਂ ਆਪਣੀ ਖੇਤੀਬਾੜੀ ਸੈਕਟਰ ਨੂੰ ਬਚਾਈਏ, ਨੌਕਰੀਆਂ ਦੇ ਬੂਹੇ ਖੁਲ੍ਹਾਈਏ ਤੇ ਪੰਜਾਬ ਦੀ ਧਰਤੀ ਦੇ ਵਿੱਚੋਂ ਨਸ਼ੇ ਖਤਮ ਕਰਾਈਏ। ਸਰਕਾਰਾਂ ਝੂਠ ਬੋਲਦੀਆਂ, ਜਿਹਦੀ ਮਰਜ਼ੀ ਸਰਕਾਰ ਬਣਾ ਲਿਓ, ਕਿਸੇ ਨੇ ਸਾਡੀ ਬਾਂਹ ਨਹੀਂ ਫੜਨੀ। ਇਸ ਕਰਕੇ ਸਾਡੀ ਸਮੂਹ ਕਿਸਾਨ ਦੇਸ਼ ਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸੰਘਰਸ਼ਾਂ ਵਿੱਚ ਪਹੁੰਚੋ। ਪੁਲਿਸ ਵਧੀਕੀਆਂ ਕਰਦੀ ਹੈ, ਡੱਲੇਵਾਲ ਸਾਹਿਬ ਨੂੰ ਚੁੱਕ ਕੇ ਲਏਗੀ, ਹੋਰ ਵਧੀਕੀ ਕਰ ਸਕਦੀ ਹੈ। ਸਾਡੇ ਅਗਲੇ ਸੁਖਜੀਤ ਸਿੰਘ ਹਰਦੋ ਝੰਡੇ ਨੂੰ ਗ੍ਰਿਫਤਾਰ ਕਰਕੇ ਲਿਜਾ ਸਕਦੇ ਆ ਜੇ ਤਾਕਤ ਘਟੂਗੀ, ਕਿਉਂਕਿ ਸਰਕਾਰ ਤਕੜੀ ਹੈ। ਇਸ ਕਰਕੇ ਅਸੀਂ ਸਮੁੱਚੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਭਰਾਵੋ, ਸੰਘਰਸ਼ਾਂ ਦੇ ਵਿੱਚ ਕੁੱਦੋ। ਸਮਾਂ ਮੰਗ ਕਰਦਾ ਹੈ ਕਿ ਅੱਗੇ ਹੋ ਕੇ ਸੰਘਰਸ਼ ਕਰੀਏ, ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੂੰ ਪੁੱਠਾ ਗੇੜਾ ਦਈਏ। ਇਹਨਾਂ ਗੱਲਾਂ ਨੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।